ਦੇਖੋ ਜੀ ਕਿੰਨੇ ਘੈਂਟ ਟਾਵਰ ਨਵੇਂ ਬਣੇ।
ਤਿੰਨ ਟਾਵਰ ਹੈ, ਚਾਰ ਅਜੇ ਇਹ। ਲਓ ਜੀ, ਮਨਜੀਤ ਦਾ ਕੰਮ ਲੋਟ ਆ ਗਿਆ। ਰੱਖੜੀਆਂ ਵੀ ਦਿਖਾ ਦੇਣੀਆਂ ਜੀ। ਹਜ਼ਾਰ ਆ ਕਹਿੰਦੀ ਰੱਖੜੀਆਂ ਵੀ ਮੇਤੇ ਕਹਿ ਹੋ ਗਿਆ। ਕਹਿੰਦੀ ਮੈਂ ਇੱਕ ਲਿਪਸਟਿਕ ਹੀ ਲੈ ਕੇ ਆਣੀ, ਮਾਂ ਲੱਖੜੀਆਂ ਵੀ ਉਰੇ ਤੇ ਲੈ ਲਾ, ਹੋਲਸੇਲ ਸਮਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਲੱਗੇ ਜੀ ਤੀ ਅੱਜ ਦਾ ਬਲੌਗ ਸ਼ੁਰੂ ਕਰਨ। ਸਭ ਤੋਂ ਪਹਿਲਾਂ ਤਾਂ ਜਿੰਨੇ ਵੀ ਆਪਣੇ ਬਲੌਗ ਦੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਵੇ, ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਤੇ ਕੱਲ ਹੋਰ ਪੁੱਤ ਸਾਨੂੰ ਜੱਸ ਕਰਨ ਨੂੰ ਕੱਪੜੇ ਲੈ ਕੇ ਆਣੇ, ਦੋ ਲੋਅਰਾਂ, ਦੋ ਟੀ ਸ਼ਰਟਾਂ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਇਹਨੇ ਇੱਕ ਹੋਰੇ ਗੱਲ ਵਿੱਚ ਫਸਾ ਲਈ ਵੀ ਦੱਸਿਓ ਜੀ, ਅਜੇ ਤਾਂ ਆਪਣਾ ਜੱਸ ਕਰਨ ਦਸ ਸਾਲ ਦਾ ਵੀ ਨਹੀਂ ਹੋਇਆ, ਪੰਜਵੀਂ ਚ ਹੈ। ਇਹ ਕਹਿੰਦਾ ਮੈਂ ਪੱਗ ਬੰਨ੍ਹ ਕੇ ਜਾਏ ਕਰਨੀ ਹੈ। ਕਿਆ ਲਿਆਣਾ? ਕਹਿੰਦਾ ਕਿਆ ਲਿਆਣਾ? ਤਾਂ
ਇੱਕ ਲਾਲ ਪਰਨਾ, ਇੱਕ ਚਿੱਟਾ, ਇੱਕ ਘਰ, ਇੱਕ ਆਪਣੇ ਵਾਸਤੇ ਘਰ।
ਦੋ ਲਿਆਣੇ ਘਰ ਵਾਸਤੇ ਹੈ। ਸਕੂਲ ਨੂੰ ਹੁਣ ਪਟਕੇ ਨਹੀਂ ਬੰਨੇ ਕਰਨੇ ਹੈ। ਨਾ ਨਾ, ਹਾਂ, ਹਫ਼ਤੇ ਉਹਨੂੰ ਇੱਕ ਵਾਰ ਬੰਨਣ ਦੇਣਾ ਅਸੀਂ, ਗਰਮੀਆਂ ਬਹੁਤ ਹੈ।
ਕਈ ਕਈ ਵਾਰ ਬੰਨੇ ਕਰੂੰਗਾ, ਹਫਤੇ ਮੈਂ ਇੱਕ ਵਾਰ।
ਤੇ ਤੈਨੂੰ ਨਾ ਅੱਠਵੀਂ ਤੋਂ ਬਾਅਦ ਪੱਗ ਬੰਨਣ ਦੇਣੀ, ਪਹਿਲਾਂ ਨਹੀਂ। ਹੁਣ ਤਾਂ ਪੇਚਾ ਬਣ ਜਾਏਗਾ।
ਨਾ ਪਰਨਾ ਕਿਹਾ।
ਹਾਂ, ਜਿੱਕਣਾ ਮੈਂ ਬੰਨਿਆ ਵਾ ਜੀ, ਇੱਦਾਂ ਬੰਨ ਕਰਨੇ ਇਹਦੇ ਸਕੂਲ 'ਚ ਮੁੰਡੇ। ਤੇ ਹੋਰ ਜੱਸ ਕਰਨ, ਪੜ੍ਹਾਈ ਕਿੱਦਾਂ ਚੱਲਦੀ? ਹੁਣੇ ਟਿਊਸ਼ਨ ਤੇ ਆਇਆ ਜੀ ਇਹ। ਅੱਜ ਤਾਂ ਨਹੀਂ ਤੈਨੂੰ ਬੱਕਰੀਆਂ ਮਿਲੀਆਂ? ਅਮ ਡੋਗੀ ਤੈਨੂੰ ਆਈ ਤੀ ਮਿਲਣ ਟਿਊਸ਼ਨ ਪਰ?
ਟਿਊਸ਼ਨ ਭਾਈ
ਹੋਰ ਬਾਈ ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ ਕਿਆ ਚੱਲਦਾ?
ਬਸ ਚੱਲਣਾ ਕਿਆ,
ਗਰਮੀ ਨਾਲ ਲੱਕ ਤੋੜੇ ਵੀ ਹੈ, ਮਸ਼ੀਨ ਵੀ ਚੱਲਦੀ ਲੱਗਦੀ ਮੈਨੂੰ ਅੰਦਰ।
ਹੋਰ ਕਿਆ। ਹੂੰ।
ਤੇ ਹੋਰ ਬਾਈ ਮਨਜੀਤ, ਫਿਰ ਚੱਲੀਏ? ਕਿੰਨਾ ਟਾਈਮ ਹੋ ਗਿਆ?
ਚਲੋ, ਛੇ ਸਵਾ ਛੇ ਹੋ ਗਏ।
ਸਾਢੇ ਛੇ। ਤੇ ਲੈ ਕੇ ਕਿਆ ਕਿਆ ਆਉਣਾ ਬੀਬਾ?
ਬਸ ਤੁਹਾਡੇ ਹੀ ਦੋ ਹੋ ਗਏ।
ਹਾਂ ਦੇਖ, ਮੇਰੀ ਇੱਕ ਗੱਲ ਸੁਣ ਲੈ ਪਹਿਲਾਂ। ਦੇਖ, ਸੌਣ ਹੋ ਗਿਆ ਖਤਮ, ਤੇਰੇ ਵਾਲਾ ਪੱਤਾ ਗਿਆ ਕੱਟਿਆ।
ਮੈਂ ਕਿਹੜਾ ਕਿਹਾ।
ਹਾਂ, ਉਹ ਪੱਤਾ ਸਾ, ਪਰ ਗੱਲ ਇੱਕ ਇਹ ਵੀ ਹੈ ਵੀ ਸਾੜਾ ਤਾਂ ਮੈਂ ਦੇਖ ਲਓ ਕੱਲ੍ਹ ਕਿੱਲੋ ਬਿਸਕੁਟ ਲਿਆ ਨਾ, ਤੇ ਪੰਜ ਦਿਨ ਨੂੰ ਫੇਰ ਆ ਰਹੀ।
ਹੂੰ।
ਤੇ ਆਪਾਂ ਸਿਆਲ ਵੇ ਦੇ ਲੈ ਕੇ ਆਏ ਤੇ ਬਹੁਤ ਵਧੀਆ, ਇੱਕ ਤਾਂ ਦੁੱਧ ਪਾਣੀ ਦੇ ਮਿਕਸ ਉਹਨੇ।
ਪੰਜ ਦਿਨ ਕਿੱਥੇ ਲਿਆ ਰੇ?
ਤੇ ਹਾਂ, ਪੰਜ ਕੇ ਦਿਨ ਲੰਘਣੇ, ਕੋਈ ਨਹੀਂ, ਉਹ ਤਾਂ ਆਪੇ ਪਤਾ ਲੱਗੇ ਜਾਣਾ। ਦੂਈ ਵਾਰ ਆ ਲਏ ਜੀ ਕਿੱਲੋ ਕਿੱਲੋ।
ਕੋਈ ਨਾ, ਉਹ ਤਾਂ ਨਹੀਂ ਉਹ ਹੈ।
ਤੇ ਹੁਣ ਦੀ ਦੇਖੋ ਜੱਸ ਕਰਨਾ ਸਵੇਰੇ ਚਾਹ ਗੱਲ ਬਿਸਕੁਟ ਖਾ ਕੇ ਜਾਂਦਾ, ਤਾਂ ਕਰਕੇ ਫਿਰ ਅਸੀਂ ਨਾ ਦੂਏ ਪੈਕਟ ਵੀ ਲਿਆਉਂਦੇ। ਫਿਰ ਹੁਣ ਇਹ ਦਿਨਾਂ 'ਚ ਇਹੀ ਸ਼ੁਰੂ ਕਰ ਲੈਂਦੇ ਜੀ।
ਜਾਂ ਉਹ ਬਾਅਦ ਚ ਚੱਕ ਕੇ ਲੈ ਕੇ ਆਇਓ ਖੜਾ ਕਰ ਅੰਦਰ।
ਆਲੇ ਬਿਸਕੁਟ।
ਹਾਂ, ਆਹ ਦੇਖ ਲਓ, ਚੱਕੀ ਫਿਰਦਾ ਜੀ। ਐਕਸਟਰਾ ਖਰਚਾ ਤਾਂ ਨਹੀਂ ਕੋਈ? ਵਧੀਆ, ਪਹਿਲੀ ਗੱਲ ਖੋਲ ਲਓ ਜੀ, ਨਹੀਂ ਫਿਰ ਕੋਈ ਪਤਾ ਨਹੀਂ, ਜੇ ਮੈਨੂੰ ਪਤਾ ਹੀ ਨਾ ਹੋਇਆ ਜੀ, ਉੱਥੇ ਜਾ ਕੇ ਚੱਲੀ ਜਾਓ, ਐਂ ਕਰੀ ਜਾਓ। ਇਹ ਤਾਂ ਪਿਆ ਜੀ ਕੁਛ ਨਾ
ਆ ਤਾਂ ਜੱਸਲ ਦੀ ਨਵੀਂ ਨਿੱਕਰ ਹੈ।
ਬਾ ਆਹ ਕੰਮ ਮਾਰਦੇ ਤਾਂ ਨਿਆਣੇ ਦੀ ਕੋਈ ਨਿੱਕਰ ਜੀ ਫਸਾ ਲੈਣੀ ਗੱਲ ਵੀ ਇਹਦੇ ਗੱਲ ਮਿਲਾ ਕੇ ਲਿਆਣੀ, ਜਾਂ ਆਪਣੀ ਚੁੰਨੀ ਚੱਕ ਲੈਣੀ ਵੀ ਇਹਦੇ ਗੱਲ ਕੋਈ ਸੂਟ ਆਉਣਾ।
ਇੱਕ ਮਿੰਟ, ਆਹਾ ਇਹਦੇ ਇੱਕ ਵਾਰ ਨਹੀਂ ਪਾਈ ਵੀ ਹਜੇ ਇਹਦੇ ਕੋਲ। ਜਿਹੜੀ ਟੀ-ਸ਼ਰਟ ਦੀ ਉਹ ਮੈਂ ਦੂਈ ਨਿੱਕਰ ਗੱਲ ਪਾਤੀ, ਮੈਂ ਕਿਹਾ ਇਹਦੇ ਕੋਲ ਮੈਂ ਲਾ ਲਿਆਉਂਗੇ।
ਬਾਕੀ ਹੁਣ ਮੌਸਮ, ਹਾਂ, ਕੁਛ ਗਰਮੀਆਂ ਵੀ ਜ਼ਿਆਦਾ ਤੀ, ਆਣੇ ਜਾਣੇ ਵਾਲੀ, ਇਹਦੇ ਗਲੇ ਮਿਲਾ ਲੈ, ਇੱਕ ਸੈੱਟ ਹੋ ਗਿਆ ਬਾ, ਆਪਣੀ ਟੀ-ਸ਼ਰਟ ਮਿਲਾ ਲੈ। ਝੰਡੇ
ਆ ਦੇਖੋ ਜੀ, ਆ ਗਈ ਜੀ ਮੈਕਸ। ਉਹ ਮੈਕਸ ਦੇਖੋ ਕਿੰਨੇ ਸੋਹਣੇ ਬੂਟੇ ਤੇ ਝੰਡੇ,
ਕਿੰਨੇ ਸੋਹਣੇ, ਖਜੂਰਾਂ ਦੇ ਪੇੜ ਕਾਮਯਾਬ ਹੋ ਗਏ ਹਨਾ।
ਹੁਣ ਤਾਂ ਬੈਠੇ ਵੇ ਵੀ ਆ।
ਹਾਂ, ਦੇਖੋ ਕਿੰਨਾ ਕੰਮ ਵੀ ਚੱਲ ਰਿਹਾ ਗਾ, ਲੇਬਰ ਵੀ ਲੱਗੀ ਵੀ।
ਜੇ ਸਾਡੇ ਲਾਗ ਹੋਵੇ ਨਾ ਪਾਰਕ, ਦਸ ਦਸ ਵਜੇ ਤੱਕ ਨਾ ਹਿੱਲਿਆ ਕਰੀਏ।
ਹਾਂ, ਰੋਜ਼ ਆ ਰਿਹਾ।
ਕਿਉਂਕਿ ਉੱਥੇ ਤਾਂ ਐਨ ਖੁੱਲਾ ਡੁੱਲਾ ਨਾਲੇ ਹਵਾ।
ਇਹ ਹੀ ਅੱਗੇ ਟਾਵਰ ਹੋ ਰਹੇ ਤਿਆਰ।
ਉਹ ਦੇਖੋ
ਇਹ ਹੋਣੇ ਵੀਹ ਵੀਹ ਫਲੋਰ ਦੇ, ਇਹਨਾਂ ਨੂੰ ਟਾਵਰ ਕਹਿੰਦੇ ਆ। ਜਿਹੜੇ ਵੀ ਪੰਜ ਫਲੋਰ ਤੇ ਦਸ ਦਾ ਹੋ ਗਿਆ, ਪੰਦਰਾਂ ਦਾ, ਉਹ ਟਾਵਰ ਹੋ ਜਾਂਦਾ। ਫਲੈਟ
ਪਾਪਾ ਜੀ, ਉਹ ਜਿਹੜੇ ਉੱਪਰ ਉਹ ਮਸ਼ੀਨ ਜੀ ਲੱਗੀ ਹੁੰਦੀ ਆ, ਉਹ ਕਿਹੜੀ ਹੁੰਦੀ ਉਹ?
ਉਹ ਟਾਵਰ ਕ੍ਰੇਨ ਹੈ, ਜਿਹਦੇ ਗੱਲ ਕੰਕਰੀਟ ਮਲਬਾ ਜੋ ਵੀ ਚਾਹੀਦਾ ਇਹਨਾਂ ਨੂੰ ਉੱਪਰ ਪਹੁੰਚਾਉਂਦੇ, ਸੀਮੈਂਟ ਸਮੁੰਟ ਵਗੈਰਾ ਜਾਂ ਇੱਟਾਂ ਕੁਛ ਵੀ ਪਹੁੰਚਾਉਂਦੇ, ਉਹ ਟਾਵਰ ਕ੍ਰੇਨ ਹੈ। ਇਹ ਦੇ ਕਿੰਨੇ ਸੋਹਣੇ ਬਣੇ ਆ ਪੰਜ ਛੇ ਇਕੱਠੇ ਜੀ। ਇਹ ਵੀ ਦਸ ਦਸ ਵੀਹ ਵੀਹ ਫਲੋਰ ਦੇ।
ਮੈਂ ਤਾਂ ਐ ਕਹਿੰਦੀ ਸੀ ਮੈਕਸ ਵਾਲਿਆਂ ਨੇ ਡੰਗਰ ਵੀ ਬਹੁਤ ਰੱਖੇ ਹੋਏ।
ਹਾਂ, ਉਹ ਅਵਾਰਾ ਰੱਖੇ ਹੋਏ ਆ ਜੀ, ਅਜੇ ਉਹਦੇ ਟੈਗ ਨਹੀਂ ਲੱਗੇ ਜੀ, ਉਹਨਾਂ ਨੂੰ ਲਾਇਸੈਂਸ ਨਹੀਂ ਮਿਲੇ ਜੀ।
ਹਾਂ,
ਉਰੇ ਬਹੁਤ ਹੈ।
ਡਰ ਲੱਗਦੇ ਦੂਰ ਤੇ।
ਤੁਸੀਂ ਦੇਖ ਕੇ ਆਏ ਤੇ ਅੰਦਰ ਜਾ ਕੇ?
ਹਾਂ, ਬਾਹਰ ਤੇ ਹੀ ਦਿਖ ਰਹੇ ਉਹਦੇ, ਤਿਆਰ ਤਾਂ ਹੋ ਗਏ, ਕਨੋਪੀਆਂ ਬਣ ਗਈਆਂ ਉੱਪਰ, ਐਂਡ ਹੋ ਗਿਆ ਬਾ। ਹੁਣ ਰੰਗ ਪੇਂਟ ਹੋ ਰਿਹਾ ਗੈਲੇ ਅੰਦਰ ਦਾ ਕੰਮ, ਕੋਈ ਜਿੱਦਾਂ ਰੂਮ ਤਿਆਰ ਕਰਨੇ, ਰੂਮ ਬਣਾਉਣੇ, ਰੂਮ ਰਾਮ ਬਾਅਦ 'ਚ ਬਣਾਉਂਦੇ ਅੰਦਰ, ਪਹਿਲਾਂ ਤਾਂ ਆਪਾਂ ਲੈਂਟਰ ਪਾਉਂਦੇ ਜਾਈ ਜਾਂਦੇ।
ਹਾਂਜੀ,
ਹੁਣ ਦੇਖ ਉਰੇ ਕਿੰਨੀ ਸੋਹਣੀ ਗਰੀਨਰੀ, ਗੇਟ ਲੱਗੇ ਵੇ ਇੱਧਰ ਦੇਖ।
ਦੇਖ ਕਿੰਨੇ ਸੋਹਣੇ ਦਰਖਤ ਹੈ ਜੀ, ਜਿਹੜੇ ਆਪਣੇ ਘਰਾਂ ਮਾ ਲੱਗੇ ਹੋਏ ਨਾ, ਉੱਤੇ ਵੀ ਬੜੇ ਬੜੇ ਦਰਖਤ।
ਹਾਂ, ਅੰਦਰ ਦਾ ਇਲੈਕਟ੍ਰੀਸ਼ਨ ਦਾ ਕੰਮ ਆ, ਫਾਇਰ ਬ੍ਰਿਗੇਡ ਦਾ ਜੋ ਵੀ ਵਿੱਚ ਹੁੰਦਾ ਸਿਸਟਮ, ਸਾਰਾ ਕੁਝ ਹੋਣਾ ਹੋਣਾ। ਤੇ ਬਾਹਰ ਗਲਾਸ ਵੀ ਲੱਗ ਰਿਹਾ ਉਹਦੇ, ਹੋਮਲੈਂਡ ਟਾਈਪ ਕਰਿਆ ਇਹ ਉਹਦੇ ਗੱਭੇ ਗੋਲ ਜਿਹਾ ਪਿਆ ਵਾ ਨਾ, ਜਿੱਥੇ ਜਿਕਣਾ ਚੰਡੀਗੜ੍ਹ ਮੋਹਾਲੀ ਮੋਹਾਲੀ ਬਣਾਇਆ ਵਾ ਹੋਮਲੈਂਡ। ਤੇ ਗਲਾਸ ਲੱਗਿਆ ਵਾ ਲਿਫਟ ਵਾਲੀ ਜਗ੍ਹਾ, ਇਹਨਾਂ 'ਚ ਲਿਫਟ ਚੱਲਣੀ ਜਿੱਥੇ ਸੈਂਟਰ 'ਚ ਉੱਪਰ ਕਨੋਪੀ ਬਣੀ ਹੈ।
ਕਿੰਨੇ ਫਲੋਰ ਹੋਣਗੇ ਇਹ?
ਇਹ ਹੈਗੇ ਆ ਪੰਦਰਾਂ ਅਠਾਰਾਂ ਅਠਾਰਾਂ ਦੇ। ਉਹ ਅੱਗੇ ਗਲਾਈ 'ਚ ਆ ਗਏ, ਇਹ ਚੌਰਸ ਹੈ, ਉਹ ਅੱਗੇ ਗਲਾਈ 'ਚ ਆ ਗਏ।
ਇਹ ਦੇਖੋ ਜੀ, ਇਹ ਵੀ ਇਹ ਵੀ ਹੋ ਰਹੇ ਤਿਆਰ
ਇਹ ਮੂਹਰਾ ਆ ਗਏ ਸ਼ੋਰੂਮ।
ਜੀ। ਮੈਂ ਗੱਡੀ ਖੜਾਈ ਕਰ
ਹੂੰ, ਗੱਡੀਆਂ ਦੇ ਥੱਲੇ ਹੀ ਆ ਬੇਸਮੈਂਟ ਫਲੋਰ, ਫਸਟ ਸੈਕੰਡ, B one ਹੋ ਜਾਂਦਾ, ਬੀ ਟੂ, ਬੀ ਥ੍ਰੀ, ਫਿਰ ਉੱਪਰ ਆ ਜਾਂਦਾ ਬੇਸਮੈਂਟ ਤੇ ਉੱਪਰ ਆ ਜਾਂਦਾ ਵਨ ਟੂ ਥ੍ਰੀ।
ਤਿਆਰ ਹੋਣ ਲੱਗੀ ਵੀ ਹੈ ਜੀ, ਰੰਗ ਰੁੰਗ ਹੋਣ ਲੱਗੇ ਹੋਏ ਨੇ ਭਾਈ।
ਇਹਦੇ ਕਈ ਹੈ ਪੂਰੇ ਤਾਂ ਨਾ ਕਹੇ ਭੁੱਲ ਜਾਂਦੇ ਅਸੀਂ ਵੀ ਚੰਡੀਗੜ੍ਹ ਘੁੰਮ ਰਹੇ ਕਿੰਨੇ।
ਆ ਦੇਖੋ ਜੀ, ਇੱਕ ਨਾ ਜੀ ਕਹਿੰਦੇ ਇਹ ਦੁਬਈ ਦੀ, ਦੁਬਈ ਮੈਂ ਹੋਣੀ ਕੋਈ ਹੋਟਲ, ਉਰੇ ਉਰੇ ਆ ਕੇ ਹੋਈ ਬਣਾਤੀ ਤੇ ਉਤਰੇ ਸ਼ਿਕਾਗੋ ਟਾਈਪ।
ਸ਼ਿਕਾਗੋ ਟਾਈਪ ਹੈ ਨਕਸ਼ਾ।
ਜਦ ਇਹ ਮੈਂ ਰਾਤ ਨੂੰ ਲਾਈਟਾਂ ਬਲਦੀ ਨੇ ਜੀ, ਦੇਖ
ਤੁਸੀਂ ਡਿਵਾਈਡਰ ਤੇ ਦੇਖੋ ਕਿੰਨੀ ਸੋਹਣੀ ਮੀਨਾਕਾਰੀ ਕਰੀ ਵੀ।
ਆ ਦੇਖ ਕਿੰਨੇ ਸੋਹਣੇ ਫੁੱਲ ਕਟਿੰਗ ਕਰਕੇ ਨਾ ਇਹਨੂੰ ਤਰ੍ਹਾਂ ਹੀ ਬਣਾਤੇ ਸਾਰੇ।
ਹਾਂ ਦੇਖ, ਕੇ ਐਫ ਸੀ ਵੀ ਹੈ, ਸਾਰਾ ਕੁਝ ਉਹਦੇ।
ਇਹ ਹੋਟਲ ਬਣਾਏ ਵੇ ਰਹਿਣੇ ਨੂੰ ਉੱਪਰ।
ਇਹ ਹੋਟਲ ਹੈ ਉਰਲਾ, ਪਰਾਂ ਰੈਸੀਡੈਂਟ ਲਾ ਗਿਆ ਨਾਲੇ।
ਹਾਂਜੀ,
ਉਹ ਦੇਖ ਚੌਰਸ ਆਫਿਸ ਵੀ ਹੋ ਜਾਣਾ ਗੈਲੇ ਜਿਕਣਾ ਬਾਹਰ ਹੈ ਨਾ, ਇੱਕ ਜਗ੍ਹਾ ਹੀ ਹੋਟਲ ਗੈਲੇ ਰੈਸੀਡੈਂਟਲ ਗੈਲੇ ਆਫਿਸ।
ਇਹ ਦੇਖ,
ਬੰਦਾ ਆਫਿਸ ਚ ਆਵੇ, ਹੋਟਲ ਚ ਆਵੇ, ਘਰ ਆਵੇ। ਸਾਹਮਣੇ ਪੇੜ ਕਿੰਨੇ ਸੋਹਣੇ।
ਆ ਦੇਖੋ ਜੀ ਕਿੰਨੇ ਸੋਹਣੇ,
ਇੱਧਰ ਸਾਈਡ ਤੇ ਆ ਜਾਣੀ ਇਕੋ ਸਿਟੀ ਵਨ ਟੂ ਥ੍ਰੀ, ਇੱਧਰ ਆ ਜਾਣਾ ਮੈਡੀ ਸਿਟੀ, ਜਿੱਧਰ ਕੈਂਸਰ ਹਸਪੀਟਲ ਬਣਿਆ।
ਦੇਖੋ ਜੀ ਕਿੰਨੇ ਸੋਹਣੇ ਫੁੱਲ।
ਜਿਨ੍ਹਾਂ ਨੂੰ ਇੰਗਲਿਸ਼ ਮੈਂ ਕਹਿੰਦੇ ਫਲਾਵਰ।
ਅੱਛਾ, ਫਲਾਵਰ ਕਹਿੰਦੇ ਨਾ।
ਪਤਾ ਹੀ ਨਹੀਂ ਤਾਂ।
ਇਹ ਗੱਬੇ ਤਾਂ ਉਹ ਹੈ ਆਪਣੇ ਪਲਾਂਟ ਹੈ, ਵਧੀਆ ਵਧੀਆ ਡੈਕੋਰੇਸ਼ਨ ਕਰਕੇ ਡਿਵਾਈਡਰ ਤਿਆਰ ਕਰਿਆ ਵਾ। ਇਹ ਚੜ ਗਏ ਜੀ ਹੁਣ ਆਪਾਂ ਬ੍ਰਿਜ ਤੇ ਪਿੰਡ ਇੱਕ ਸਾਈਡ ਆ ਗਿਆ ਭੜੌਂਜੀਆਂ, ਇੱਧਰ ਪੜੌਲ ਨਾ ਫਿਰੋਜ਼ਪੁਰ। ਇਹ ਉਹ ਹੈ ਸਾਹਮਣੇ ਮੈਡੀਸਿਟੀ ਬੋਰਡ ਦੇਖੋ,
ਉਹ ਦੇਖੋ,
ਬੋਰਡ।
ਇੱਥੇ ਸਾਰਾ ਹਸਪੀਟਲ ਹੀ ਬਣਨੇ ਇੱਧਰ ਮੈਡੀਸਿਟੀ ਹੋਏ ਜੀ।
ਦੇਖ ਕਿੰਨਾ ਸੋਹਣਾ ਸਾਹਮਣੇ ਆ ਲੱਗਦਾ ਇਸ ਤਰ੍ਹਾਂ ਪਹਾੜ ਦੀ ਟਾਂ।
ਤੇ ਹੁਣ ਆ ਗਏ ਜੀ ਇੱਧਰ ਇਕੋ ਸਿਟੀ ਵਨ ਖਨੀ ਟੂ ਹੈ ਇਹ, ਮੁੱਲਾਂਪੁਰ ਤੱਕ ਜਾ ਰਹੀ ਹੈ ਥ੍ਰੀ ਫੋਰ। ਤੇ ਇੱਧਰਲੀ ਸਾਈਡ ਏਅਰ ਫੋਰਸ ਆ ਗਈ, ਆਪਣੀ ਬਾਉਂਡਰੀ ਕਹਿ ਦਿੰਦੇ ਜਿੱਕਣਾ ਏਅਰ ਫੋਰਸ ਵਾਲਿਆਂ ਦੀ। ਇਹ ਸਾਹਮਣੇ ਸਫੈਦਿਆਂ ਜਿਹਾਂ ਵਿੱਚ ਉਹ ਦੇਖੋ ਜਹਾਜ਼ ਖੜਿਆ ਸਾਹਮਣੇ।
ਆ ਦੇਖੋ ਜੀ, ਹੁਣ ਤੁਹਾਨੂੰ ਬੋਰਡ ਦਿਖਾਉਂਗੀ।
ਹਾਂ, ਇਹ ਇਹ ਸਾਹਮਣੇ ਦੇਖੋ ਉੱਪਰ ਉੱਪਰ ਉਹ ਸਾਹਮਣੇ ਦੇਖ। ਹਾਂ,
ਆ ਸਾਰੀ ਬਾਉਂਡਰੀ ਹੈ ਜੀ ਇਹਦੀ।
ਤੇ ਇੱਧਰ ਕਹਿੰਦੇ ਫੈਂਸੀ ਹੈ। ਇਹਨਾਂ ਚੋਂ ਵੀ ਜਬ ਆਪਣਾ ਦਵਾ ਦਮ ਕਰ ਲੈ ਬੰਨ ਵੇੜ ਲੈ ਜੀ, ਟਾਈਮ ਨਹੀਂ ਹੈ। ਉਹਦਾ ਪਤਾ ਕਿਆ ਹੁੰਦਾ, ਬਸ ਸੋਚ ਸੋਚ ਕੇ ਲੈ ਲੈ, ਪੁੱਛ ਲੈ ਰੇਟ ਪੁੱਛ ਲੈ। ਹਾਂ ਤਾਂ ਵਧੀਆ ਹੋ ਗਿਆ ਉਰੇ ਮੇਰੇ ਚੇਤੇ ਆ ਗਿਆ, ਉਰੇ ਤਾਂ ਬਹੁਤ ਵਧੀਆ ਦੁਕਾਨ ਹੈ।
ਇਹ ਸੱਠ ਰੁਪਏ।
ਲੋ ਜੀ, ਮਨਜੀਤ ਦੀ ਤਾਂ ਗਰਾਰੀ ਫਸ ਗਈ ਉਰੇ, ਡਿਸਕਾਊਂਟ ਕਰਕੇ ਵੀ ਉਲਝ ਗਈ।
ਕਿੰਨੇ ਦੋ ਇਹ ਤਾਂ
ਐਂ ਲੈ ਨਾ,
ਵੀਹ ਰੁਪਏ।
ਬਹੁਤ ਵਧੀਆ ਜੀ, ਫੈਂਸੀ ਲਓ।
ਚਾਚੇ ਨਾਲ ਵਾਸਤੇ ਓਟ ਵਾਲੀ ਲੈਣੀ ਆ।
ਹਾਂ ਲੈ ਲੈ, ਮੈਂ ਗੱਲ ਨਿਬੜਦੀ ਕਰ।
ਇਹ ਕਿੰਨੇ ਕਿੰਨੇ ਦੇ ਵੀਰੇ?
ਸੱਠ ਰੁਪਏ।
ਹਮ। ਉਸ ਵੀ ਲਈ ਵੀਰੇ।
ਚੂੜੀਆਂ ਵੀ ਲੈ ਲਈ ਬਈ।
ਉਹ ਉਹ ਵੀ ਦਿਖਾ ਦੋ ਜਿਸ ਤਰ੍ਹਾਂ ਡਰੈਸ ਬੱਚੇ ਵਾਸਤੇ। ਬੱਚਿਆਂ ਟੋਇਜ਼ ਬੱਚਿਆਂ ਵਾਲੇ ਚੱਲੇ।
ਲੈ ਵੀ ਮਨਜੀਤ, ਤੇਰੇ ਮੂਹਰੇ ਥਾਨ ਸੁੱਟਿਆ, ਭਾਵੇਂ ਲਹਿੰਗਾ ਸੌ ਭਾਵੇਂ ਚੋਲੀ, ਤੇਰੇ ਮੂਹਰੇ ਸਾਰੀਆਂ ਕੱਢਤੀਆਂ।
ਅੱਗੇ ਦੇਖਣੇ ਤਾਂ ਅੱਗੇ ਵੀ ਉੱਧਰ ਲੱਗੇ ਹੋਏ ਨੇ।
ਧਾਗੇ ਲੈਣੇ ਉੱਧਰ ਤੇ ਲੈ, ਗੁੱਟ ਤੇ ਬੰਨਣੇ ਵਾਲੇ। ਨਿਗਾਹ ਮਰਾ ਦਈਏ ਤੁਹਾਨੂੰ ਵੀ ਕਿਆ ਕਿਆ ਡਿਜ਼ਾਈਨ ਹੈ, ਕਿਆ ਕਿਆ ਚੀਜ਼ ਹੈ ਜੀ। ਹੋਰ ਗੱਲ ਦੇਖ ਲਿਓ ਜੀ ਮੇਰੀ ਭੈਣਾਂ, ਹੁਣ ਥੋੜ੍ਹੇ ਖਾਤਰ ਲੈ ਕੇ ਆਇਆ ਮੈਂ, ਸਿਰਫ ਦੋ ਮਿੰਟ ਦਾ ਬਲੌਗ ਹੈ। ਬਹੁਤ ਵਧੀਆ ਦੁਕਾਨ ਹੈ ਜੀ, ਹੋਲਸੇਲ 'ਤੇ ਸਮਾਨ ਦਿੰਦੇ, ਲੈਸ ਵੀ ਕਰਦੇ ਜੀ। ਉਹ ਪਿੱਛੇ ਪਰਸ ਹੈ ਜੀ, ਇਹ ਚੂੜਾ ਵਗੈਰਾ। ਮੈਨੂੰ ਬਹੁਤ ਵਧੀਆ ਲੱਗੇ ਜੀ ਵੀਰ ਦੀ ਦੁਕਾਨ। ਅਸੀਂ ਆ ਰਹੇ ਸਾਲ ਕੁ ਤੇ ਇਹਨਾਂ ਕੋਲ, ਇੱਕ ਵਾਰ ਆਏ ਤੇ ਵਧੀਆ ਲੱਗਿਆ ਮੈਨੂੰ।
ऐसे भी मिल जाएंगे। डिजाइन सारे अलग वो आप घर पे पा लीजिएगा इसमें।
ਇਹ ਚ ਪਾ ਕੇ ਦੇਖੋ, ਆਪਾਂ ਪਾ ਕੇ ਤਾਂ ਦੇਖਣੀ ਪੈਣੀ ਮੈਨੂੰ ਵੀ ਕਿਤੇ ਤਾਂ।
नहीं आ जानी, सॉफ्ट रहते हैं ना, आ जानी आराम से।
ਬਾਉਰੀ ਪਾਪਾ ਕੇ ਦੇਖ ਲੈ ਬਸ।
नहीं आ जानी आराम से।
ਹਾਂ, ਆ ਜਾਣੀ। ਲਓ ਜੀ, ਪਿਛਲਾ ਬਲੌਗ ਤੁਸੀਂ ਦੇਖ ਰਹੇ ਜੀ, ਕੱਲ ਸ਼ਾਪਿੰਗ ਨੂੰ ਗਏ ਤੇ ਸ਼ਾਪਿੰਗ ਤਾਂ ਹੋਈ ਹੈ ਥੋੜੀ ਜਿਹੀ ਕੇ ਕਰਨ ਦੀ ਜ਼ਿਆਦੇ ਕੱਪੜੇ ਹੈਂ।
ਉਧਰ।
ਮੈਨੂੰ ਤਾਂ ਤੁਹਾਨੂੰ ਪਤਾ ਹੀ ਹੈ ਵੀ ਮੇਰੇ ਪਤਾ ਜਿਹੜੇ ਹੈ ਤੇ ਲਵਾਤੇ ਇਹਨੇ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਵੀ ਸਤਿ ਸ੍ਰੀ ਅਕਾਲ।
ਹੋਰ ਬਈ ਕਰਨ, ਕਿਸ ਤਰ੍ਹਾਂ ਰਹੀ ਤੇਰੀ ਸ਼ਾਪਿੰਗ ਕੱਲ ਦੀ?
ਠੀਕ ਹੈ ਜੀ, ਪਰ ਪਰਨਾ ਹੀ ਦਵਾਏ ਮੰਮੀ ਨੇ।
ਅੱਛਾ, ਸਕੂਲ ਵਾਲਾ ਪੇਚਾ ਆਇਆ ਨਹੀਂ ਹੈਂ ਭਾਈ? ਕਾਤੇ ਨਹੀਂ ਦਵਾਇਆ? ਕਹਿੰਦਾ ਮੰਮੀ ਨੇ ਨਹੀਂ ਦਵਾਇਆ।
ਮੰਮੀ ਸਤਿ ਸ਼੍ਰੀ ਅਕਾਲ ਜੀ। ਪਤਾ ਕਾਤੇ ਨਹੀਂ ਦਵਾਇਆ ਜੀ?
ਹੂੰ।
ਤਿੰਨ ਚਾਰ ਦਾ ਪਟਕੇ ਆ ਇਹਦੇ ਕੋਲ ਸਕੂਲ ਨੂੰ।
ਹਾਂ, ਉਹ ਐਂ ਕਹਿੰਦਾ ਤਾਂ, ਕਹਿੰਦਾ ਇੱਕ ਪੇਚਾ ਲੈ ਲੈਂਦੇ, ਕਹਿੰਦਾ ਮੈਂ ਚੱਲ ਜਾਇਆ ਆਇਆ ਕਰਦਾ, ਕਹਿੰਦਾ ਹਫ਼ਤੇ 'ਚ ਨੂੰ ਇੱਕ ਵਾਰ ਬੰਨ ਕਰਦਾ ਦਾ।
ਅਗਲੀ ਵਾਰ ਦਵਾ ਦੂੰਗੀ।
ਦੇਖੋ ਜੀ, ਗੱਲਬਾਤ ਇਸ ਤਰ੍ਹਾਂ ਤੀ, ਅਸੀਂ ਪ੍ਰਿੰਸ ਨੂੰ ਵੀ ਕੱਲ੍ਹ ਲੈ ਕੇ ਜਾਣਾ ਤਾਂ ਗੈਲ, ਪ੍ਰਿੰਸ ਦਾ ਨਹੀਂ ਉੱਥੇ ਭਰਿਆ ਤਾਂ ਚੱਕਰ ਪਰਸੋਂ ਦਾ ਗਿਆ ਵਾ ਤਾਂ ਜੀ, ਤੁਸੀਂ ਬਲੌਗ 'ਚ ਦੇਖ ਹੀ ਰਹੇ।
ਨਾ ਆ ਦੇਖੋ ਜੀ
ਪਰਸੋਂ ਵੀ ਨਹੀਂ ਆਇਆ ਹੈਗਾ ਇਹ ਵੀ, ਐਂ ਖੜਿਆ ਰਿਹਾ।
ਤੇ ਹਾਂ, ਇਹਨੂੰ ਰੋਟੀਆਂ ਵਾਲਾ
ਜੀ ਆ ਇਹ ਮੈਂ ਰੋਟੀ ਲੈ ਕੇ ਜਾਂਦਾ ਪਾਪਾ, ਮੈਂ ਪੈਕ ਕਰੀ ਹੋਈ।
ਰੋਟੀ ਲੈ ਕੇ ਨਹੀਂ ਜਾਂਦਾ।
ਨਾ ਸਮਝੀ ਜਾ, ਫੇਰ ਤੈਂ ਮੂਹਰੇ ਕਰਤਿਆ ਮੇਰੇ, ਸਾਰੀ ਰਾਤ ਮੈਨੂੰ ਆਹੀ ਦਿਖੀ ਗਿਆ। ਬੈਗ ਤਾਂ ਬਹੁਤ ਕੰਮ ਦਾ ਹੀ, ਚਮਕੀਲਾ ਜਿਹਾ ਬਣਾਇਆ ਵਾ, ਚਮਕੀਲਾ ਜਿਹਾ ਹੈ ਵੀ ਗਿੱਠਕ ਦਾ ਛੋਟਾ ਜਿਹਾ ਹੈ ਤਾਂ ਗਿੱਠਕ ਦਾ ਹੀ ਛੋਟਾ ਜਿਹਾ।
ਮੈਂ ਤਾਂ ਇਹੀ ਲੈ ਜਾਣਾ ਚੱਕ ਕੇ ਉੱਥੇ ਨੂੰ ਰਹਿਣ ਤੇ ਅਗਲੇ ਨੇ ਕਹਿਣਾ ਪ- ਇੱਕ ਮਿੰਟ, ਇੱਕ ਮਿੰਟ, ਅਗਲੇ ਨੇ ਕਹਿਣਾ ਪਰਸ ਚੱਕਿਆ ਵਾ।
ਹਾਂ, ਜਦ ਬਾਈ ਨੇ ਇਹਦੇ ਵਿੱਚ ਸਮਾਨ ਜਿਹਾ ਪਾਇਆ ਨਾ ਵੀ ਦਿਖਿਆ ਨਾ, ਇਹ ਬਹੁਤ ਵਧੀਆ ਮੰਤਰ ਕਰਿਆ ਬਈ ਉਹਨਾਂ ਨੇ। ਜੇ ਕਿਸੇ ਦਾ ਘਰ ਵਾਲਾ ਗਿਆ ਲੈ ਨਾ, ਚਮਕੀਲਾ ਜਿਹਾ ਪਾਰਸਲ ਪਾ ਤੇ ਵਿੱਚ ਨੂੰ ਕੁਛ ਨਾ ਦਿਖੇ ਬਸ ਸਮਾਨ ਉਹਨੇ। ਦੇਖੋ ਜੀ ਕਿੰਨਾ ਕੁ ਸਮਾਨ ਹੈ, ਛੋਟਾ ਜਿਹਾ ਬੈਗ ਹੈ ਜੀ, ਜਾਂ ਰੁਪਈਆ ਬਣਾਇਆ ਪੰਦਰਾਂ ਸੌ ਨੇ, ਮੇਰੀ ਤਾਂ ਧਾਹਾਂ ਨਿਕਲ ਗਿਆ ਉੱਥੇ।
ਆ ਦੇਖੋ ਜੀ ਮੇਰੇ ਨਵੇਂ ਕੱਪੜੇ, ਮੇਰੇ ਨਵੇਂ ਕੱਪੜੇ।
ਮਨਜੀਤ, ਕਿੰਨਾ ਲੱਗਿਆ ਇਹਦੇ ਪਰ? ਚੌਦਾਂ ਸੌ
ਬਾਰਾਂ ਅ, ਵਿੱਚੇ ਮੇਰਾ ਸਮਾਨ ਦੂਆ ਲੈ ਕੇ ਬਾਰਾਂ ਸੌ ਹੋਇਆ ਤਾਂ।
ਮੰਮੀ ਠੀਕ ਹੈ।
ਤੇ ਬਾਰਾਂ ਸੌ ਤਰਾਨਵੇਂ ਹੋਇਆ ਤਾਂ ਤੇਰਾਂ ਸੌ ਲੱਗਿਆ, ਬਾਰਾਂ ਸੌ ਨੱਬੇ।
ਆ ਦੇਖੋ ਜੀ ਮੇਰੇ ਕੱਪੜੇ, ਪਹਿਲਾਂ ਤੁਹਾਨੂੰ ਕੱਪੜੇ ਦਿਖਾਣਾ। ਆ ਇੱਕ ਸ਼ਰਟ ਲੈ ਕੇ ਆਇਆ, ਆ ਇੱਕ ਆਹ,
ਹਾਂ, ਆਹ ਦੇਖੋ ਜੀ ਕਰਨ ਦੀ, ਦੇਖੋ ਜੀ ਕਰਨ ਦੀ ਤਾਂ ਬਾੜੀ ਖੜ ਜਾਂਦੀ ਹੈ। ਆਹ ਲਓ ਦੋ, ਇਹ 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 ਇੱਕ ਇਹਦੀ ਲੋਅਰ ਲਿਆਏ ਤੇ ਲੋ ਨਾ, ਹਾਂ ਇੱਕ ਅੱਬਲ ਹੈ ਤੇਰੇ ਟੀਪੂ ਸੁਲਤਾਨ ਬਣੂਗਾ, ਟੀਪੂ ਸੁਲਤਾਨ ਹੈਂ।
ਇੱਕ ਹੋਰ ਹੈ।
ਆਪ ਐਂ ਹੀ ਪਾ ਕੇ ਦੇਖਣੀ ਹੈ, ਨਹੀਂ ਫਿਰ ਚੇਂਜ ਕਰ ਲੂੰਗੇ।
ਹਾਂ ਨਾ ਠੀਕ ਆ, ਉਹਦੇ ਘਰ ਰੰਗ ਆਹੀ ਚੱਲਣਾ।
ਉਹ ਮੇਰੀ ਲੋਰਾ
ਜਿਹੜੀ ਜੀ ਇਹ ਕੱਲ੍ਹ ਕਹਿ ਰਹੀ ਤੀ ਨਾ ਵੀ ਪੈਂਟ ਪੈਂਟ ਆਹ ਕੈਪਰੀ ਗੱਲ ਮਿਲਾ ਕੇ ਲਿਆਈ ਜੀ, ਉਹ ਕਹਿੰਦਾ ਰੈੱਡ
ਲੋੜ ਤੇਰੀ ਮੈਨੂੰ ਲੱਗਦੀ ਉਧਰ ਕੱਪੜਿਆਂ ਨੂੰ ਲੈ।
ਆ ਵੀ ਪੈਕ ਕਰੀ।
ਕਲਰ ਕਲਰ ਹੀ ਚੱਲਣਾ, ਇਹਦੇ ਗੱਲ ਰੈੱਡ ਹੀ ਚੱਲਣਾ। ਦੇਖੋ ਵਧੀਆ ਲੱਗ ਰਿਹਾ ਨਾ ਜੀ। ਹੋ ਗਈ ਤੀ ਜੀ ਵੀ ਨਾ ਕਿਸੇ ਨਹੀਂ ਕਰਦੇ ਆਪਣਾ ਨਾ ਤੀਵਿਆਂ ਦਾ ਇੱਕ ਚੱਕਰ ਜ਼ਰੂਰ ਹੁੰਦਾ ਜੀ। ਜੇ ਨਾ ਇਹਨਾਂ ਕਿਤੇ ਜਾਣਾ, ਇਹਨਾਂ ਨੂੰ ਪਤਾ ਵੀ ਸਾਡਾ ਕੋਈ ਸੂਟ ਨਹੀਂ ਹੈਗਾ, ਜਾਂ ਤਾਂ ਇਹਨਾਂ ਬੱਚਿਆਂ ਦੀ ਨਿੱਕਰ ਜੀ ਚੱਕ ਲੈਣੀ ਵੀ ਇਹਦੇ ਕੋਲ ਕਮੀਜ਼ ਲਿਆਉਣੀ ਜਾਂ ਕਮੀਜ਼ ਚੱਕ ਲੈਣੀ, ਜਾਂ ਨਾ ਇੱਕ ਆਪਣਾ ਨਾ ਨਾ ਤਾਂ ਇੱਕ ਨਾ ਇਹੋ ਜਿਹਾ ਬਲਾਂ ਜਿਹਾ ਵਾਲਾ ਝੋਨਾ ਜਿਹਾ ਚੱਕੂਗੇ ਚਾਰ ਸਾਲ ਪੁਰਾਣਾ ਹੈਂ, ਉਹ ਝੋਨਾ ਜਿਹਾ ਚੱਕ ਕੇ ਕਹਿ ਦੂੰਗਾ ਇਹਦੇ ਗੱਲ ਸੂਟ ਜਿਹਾ ਮਿਲਾ ਕੇ ਲਿਆਉਣਾ, ਸੂਟ ਜਾਂ ਚੁੰਨੀ ਗੱਲ।
ਆ ਦੇਖੋ ਇੱਕ ਲੋਰ ਲੈ ਕੇ ਆਇਆ ਮੈਂ।
ਚੁੰਨੀ ਬਹੁਤ ਵਧੀਆ ਏ, ਮੇਰੀ ਮਾਂ ਨੇ ਦਈ ਤੀ ਚੁੰਨੀ ਬਹੁਤ ਵਧੀਆ, ਸਪਰਿੰਗਾਂ 'ਚ ਪ੍ਰੈਸ ਕਦੀ ਕਰੀ ਨਹੀਂ ਤਿੰਨ ਸਾਲ ਮਾਂ, ਉਹ
ਪਾਪਾ ਆ ਦੇਖੋ ਲੋਰ ਲੈ,
ਉਹ ਤਾਂ ਹਜੇ ਗਈ,
ਬਹਾਨਾ ਜਿਹਾ ਬਣਾਉਣਾ ਬਸ।
ਆ ਲੋਰ
ਆਹ ਲਿਆਈ ਟੀ
ਉਹ ਤਾਂ ਹਜੇ ਗਈ
ਲੈ ਕੇ ਆਇਆ।
ਸ਼ਰਟ, ਆਹ ਲਿਆਈ ਇੱਕ
ਨਹੀਂ ਹੈ।
ਆ ਜਿੱਪ ਵਾਲੀ ਹੈ।
ਲੋਅਰ, ਜਿੱਪਾਂ ਵਾਲੇ। ਤੇ ਗੱਲਬਾਤ ਇਸ ਤਰ੍ਹਾਂ ਤੀ ਜੀ ਵੀ ਦੇਖੋ ਹੁਣ ਫਿਰ ਮੇਰੇ ਕੱਪੜੇ ਕਿਆ ਆਣੇ, ਤੇ ਮਨਜੀਤ ਕਹਿੰਦੀ ਬਾ ਤੁਹਾਡੇ ਦੋਵਾਂ ਦੇ ਕੱਪੜੇ, ਮੇਰਾ ਤਾਂ ਹੈ ਹੀ ਨਹੀਂ ਕੋਈ। ਆਹ ਲਓ ਜੀ, ਕਰਨ ਦੇ ਹੀ ਆਏ, ਚਾਰ ਸੈੱਟ ਕਰਨ ਦੇ ਆਏ ਹੈ।
ਮੇਰਾ ਦਿਖਾ ਦਿਓ ਕਿਹੜਾ ਹੈ ਵੀ ਜਿਹੜਾ ਨਾ ਮੈਂ ਲੈ ਕੇ ਆਈ ਸੀ।
ਤੇ ਬਾਕੀ ਗੱਲਬਾਤ ਇਸ ਤਰ੍ਹਾਂ, ਮੈਂ ਝੋਨੇ ਦੀ ਗੱਲ ਛੇੜੀ ਤੀ, ਚਲੋ ਆਪਾਂ ਆਪਣੀਆਂ ਭੈਣਾਂ ਗੱਲ ਤਾਂ ਗੱਲ ਕਰ ਲਵਾਂ।
ਆਪਾਂ ਨੇ ਕੋਈ ਵੀ ਝੋਨਾ ਝਾਨਾ ਲੈ ਕੇ ਗਏ, ਇਹ ਤੁਹਾਡੀਆਂ ਹੀ ਹੈ।
ਤਾਂ ਭਾਈ ਉਹ ਝੋਨਾ ਪਤਾ ਕਿਹੜਾ ਹੁੰਦਾ ਜੀ? ਨਾ ਤਾਂ ਕਾਲਾ ਹੁੰਦਾ ਨਾ ਪੀਲਾ ਹੁੰਦਾ, ਉਹਦਾ ਕੋਈ ਰੰਗ ਨਹੀਂ ਜੀ ਹੁੰਦਾ। ਇਹਨਾਂ ਨੇ ਬਸ ਵਿਹਲੇ ਗੱਲ ਉਹ ਕੰਮ ਟਿਕਾਣਾ ਵੀ ਗੈਲ ਤਾਂ ਬੰਦੇ ਨੂੰ ਤੰਗ ਕਰੀਏ, ਉੱਧਰ ਦੁਕਾਨ ਵਾਲਾ ਭਾਈ ਤੰਗ ਕਰ ਲੈਣਾ, ਬਸ ਕਢਾਈ ਜਾਣਾ। ਉਹ ਰੰਗੇ ਇਹੋ ਜਿਹਾ ਹੁੰਦਾ ਨਾ, ਮੈਂ ਦੱਸ ਦਿੰਦਾ ਰੰਗ ਕਿਹੋ ਜਿਹਾ ਹੁੰਦਾ ਜੀ, ਤੁਸੀਂ ਪੁੱਛ ਲਿਓ ਆਪੇ। ਅਤੇ ਉਹ ਰੰਗ ਪਤਾ ਕਿਹੋ ਜਿਹਾ ਹੁੰਦਾ ਜੀ? ਨਾ ਤਾਂ ਉਹ ਪਿੰਕ ਜੇ ਵਰਗਾ ਹੁੰਦਾ, ਫੀਕਾ ਜਿਹਾ, ਇਹਦੇ ਵਰਗਾ ਹੁੰਦਾ, ਇਹ ਤਾਂ ਲਾਲ ਹੈ ਨਾ ਗੂੜਾ, ਨਾ ਤਾਂ ਉਹ ਪਿੰਕੇ ਹੁੰਦਾ, ਨਾ ਮਹਿਰੂਮ ਹੁੰਦਾ, ਨਾ ਕੁਛ ਹੁੰਦਾ।
ਉਧਰ ਤੇ ਹਟ ਜਾਓ, ਇੱਧਰ ਹੋ ਜਾਓ।
ਬਾ ਉਹ ਝੋਨੇ ਗੱਲ ਸਾਰੀ ਦੁਕਾਨ ਪਟਾ ਦਿੰਦੇ ਆ ਇਹ। ਨਾ ਉਹ ਫਿਰ ਸੂਟ ਫਿਰ ਕਹਿ ਦਿੰਦੇ ਆ ਵੀ ਘਰ ਵਾਲਾ ਕਹੂਗਾ ਹੀ ਦੋ ਘੰਟੇ ਹੋ ਗਏ, ਕਿਉਂ ਪ੍ਰਿੰਸ, ਵੀ ਨਵਾਂ ਹੀ ਲੈ ਲੈ ਛੱਡ ਪਰ ਹੈ। ਪਰ ਝੋਨਾ ਉਹ ਫੇਰ ਘੁੰਮੀ ਜਾਂਦਾ ਦੋ ਤਿੰਨ ਸਾਲ ਵੀ ਇਹਦੇ ਗੈਲ ਦਾ ਲੈਣਾ ਤਾਂ ਮਲਾਕ ਹੈਂ। ਅੱਛਾ, ਇਹ ਕਿਹੜੀ ਦਾ ਕੱਢ ਲਏ? ਛੇਤੀ ਨਿਬੇੜ ਲੈ ਵੀ, ਮੈਨੂੰ ਦੁਕਾਨ 'ਤੇ ਫੋਨ ਆ ਰਹੇ, ਦੋ ਟਰੈਕਟਰ ਆਏ, ਇੱਕ ਤਾਂ ਆ ਗਿਆ।
ਕਿਹਦੀਆਂ ਦੇਖ ਲੈ।
ਇਹ ਲਓ ਜੀ, ਪ੍ਰਿੰਸ ਕੱਲ੍ਹ ਆਇਆ ਨਹੀਂ, ਇਹਨੂੰ ਬੁਲਾਈ ਗਏ। ਅਤੇ ਬਾਕੀ ਇਹ ਲਿਆਏ ਆ ਜੀ ਦੋ, ਮੇਰੇ ਕੋਲ ਫਿਰ ਪੈਸੇ ਨਹੀਂ ਤੇ ਜੀ ਬਚੇ, ਮੈਂ ਲਿਆਇਆ ਸਿਰਫ ਆਪਣੇ ਵਾਸਤੇ ਇਹ ਦੋ ਸ਼ਰਟਾਂ ਅਤੇ ਇੱਕ ਲੋਅਰਾਂ। ਹੁਣ ਇਹਦੇ ਵਿੱਚ ਤੇ ਪ੍ਰਿੰਸ ਨੂੰ ਜਿਹੜਾ ਕਲਰ ਬਾਈ ਠੀਕ ਲੱਗਿਆ ਪਾ ਲਏਗਾ ਇਹਦੇ, ਠੀਕ ਨਹੀਂ?
ਸਤਿ ਸ੍ਰੀ ਅਕਾਲ ਜੀ।
ਹਾਂ, ਹੁਣ ਪੁੱਛ ਕਿਆ ਪੁੱਛਣਾ ਮਨਜੀਤ ਤੇ ਤੂੰ ਕਿਆ ਕਹਿੰਦਾ ਤਾ, ਨਾਰਾਜ਼ ਜਾ ਹੋਇਆ ਬੈਠਿਆ।
ਨਾ, ਮੈਨੂੰ ਲਿਆਈ ਨਹੀਂ ਇਹ ਲੋਰਾ ਤੇ ਕਾਫੀ ਦਿੱਤੀਆਂ ਤੈਨੂੰ ਜੀ।
ਹਾਂ ਦੱਸ ਭਾਈ। ਹਾਂ, ਆ ਤਾਂ ਗਰਾਰੀ ਹੋਰੇ ਫਸਾਤੀ, ਕਹਿੰਦਾ ਕਹੀ ਜਾਂਦੀ ਇੰਨੇ ਦਿਨ ਦੀ।
ਆ ਚੱਕ, ਜਿਹੜੀ ਮਰਜ਼ੀ ਲੈ ਲੈ ਇਹਦੇ ਮਤੇ।
ਹਾਂ ਚੱਕ ਦੇਖਤਾ ਮੈਂ ਨਾਲੇ ਦੇਖਤਾ ਇਹ 'ਚ ਇਹ ਡਿਜ਼ਾਈਨ ਅੱਜ ਕੱਲ੍ਹ ਮੈਨੂੰ ਤਾਂ ਇੰਨਾ ਪਸੰਦ ਨਹੀਂ ਆਇਆ, ਤੂੰ ਨਹੀਂ ਹੈਗੀ ਬਾਈ। ਪ੍ਰਿੰਸ ਖੋਲ ਕੇ ਦੇਖ, ਇਹੀ ਮਿਲਣਾ ਜੇ ਤੂੰ ਵੀ ਜਾਊਂਗਾ ਨਾ ਤੈਨੂੰ ਐਡਾ ਹੀ ਮਿਲਣਾ ਇਹ, ਜੇ ਮੈਨੂੰ ਮਿਲੂਗਾ ਚਾਹੇ ਮੇਰੇ ਦੋ ਉਂਗਲ ਬੜਾ ਏ। ਇਹ ਲੋਰਾਂ ਇੱਕੇ ਸਾਈਜ਼ ਆਉਂਦੀਆਂ, ਉਹ ਲੈ ਲੈ ਤੂੰ ਮੀਡੀਅਮ, ਐਕਸਐਲ, ਲਾਰਜ ਫਲਾਣਾ। ਇਹ ਮੈਂ ਲਿਆਨਾ ਐਕਸਐਲ, ਡਬਲ ਐਕਸਐਲ।
ਇਹਦੇ ਪੈਂਟ ਨਹੀਂ ਆਉਂਦੀ, ਪੈਂਟ ਨਹੀਂ ਆਉਂਦੀ ਇਹਦੇ ਇਹਦੇ ਆਉਂਦੀ ਨਹੀਂ ਤੁਹਾਡੇ ਵਾਲੀ ਪੈਂਟ।
ਹਾਂ ਮੇਰੀ ਫਿਰ ਪੈਂਟ ਤਾਂ ਮੈਂ ਦੇਖ ਕੇ ਲਿਆਨਾ ਪਾ ਕੇ, ਮੀਡੀਅਮ ਲਿਆਨਾ ਮੈਂ। ਕਮੀਜ਼ ਨਹੀਂ ਹੁਣ ਮੈਂ ਮੀਡੀਅਮ ਲੈਂਦਾ, ਉਹਦੇ ਬਟਨ ਖੁੱਲੀ ਜਾਂਦੇ ਛਾਤੀ ਪਰ ਤੇ, ਉਹ ਮੈਂ ਬੜੀ ਕਰਤੀ, ਕਮੀਜ਼ ਦਾ ਨੰਬਰ ਬੜਾ ਕਰਤਾ। ਟੀ ਸ਼ਰਟਾਂ ਮੀਡੀਅਮ ਹੈ ਜੀ, ਬਾਕੀ ਟੀ ਸ਼ਰਟਾਂ ਦਾ ਦੇਖਿਓ ਜੀ।
ਲਾਰਜ।
ਲਾਰਜ। ਹਾਂ ਹਾਂ, ਇਹ ਦੋ ਆਏ ਡਿਜ਼ਾਈਨ ਨਵੇਂ, ਮੈਂ ਇਹਦੀ ਲਾਈਨਾਂ 'ਚ ਕੋਈ ਫਰਕ ਪਾ ਲਿਆ, ਇਹਦੇ ਖੁੱਲੀ ਡੱਬੀ ਜੀ ਇਹਦੀ ਉਹ ਹੈ। ਆਹ ਦੇਖ ਲੈ ਬਸ, ਆਹ ਬੈਗ ਜਾ ਦੇਖ ਤਾਂ, ਆਹ ਬੈਗ ਜਾ ਇੱਕ ਬਸ ਛੋਟਾ ਜਿਹਾ, ਰੁਪਈਆ ਪੰਦਰਾਂ ਸੌ ਖਾ ਗਿਆ ਆਹ। ਦੇਖ ਤਾਂ ਮੈਂ ਕੱਢ ਕੇ ਕਿਆ ਪੰਦਰਾਂ ਸੌ।
ਦੋ ਦਿਨ ਦਾ ਬੂਆ।
ਦੋ ਦਿਨ ਦਾ ਬੂਆ।
ਡੱਬੂਆ ਇਹ ਬਾਹਰ ਰੱਖ ਦੇ।
ਦੋ ਦਿਨ ਦਾ ਬੂਆ।
ਤੇ ਆਹ ਦੇਖ ਪ੍ਰਿੰਸ ਲੱਗਿਆ ਫੋਲਣ ਕੁਛ, ਪ੍ਰਿੰਸ ਲੱਗਿਆ ਫੋਲਣ। ਇਹ ਹੈ ਜੀ ਰੱਖੜੀਆਂ, ਇਹਨੂੰ ਮੈਂ ਕਿਹਾ ਲੈ ਲੈ ਜਿਹੜੀਆਂ ਚਾਰ ਪੰਜ ਤੈਂ ਲੈਣੀਆਂ ਉਰੇ ਤੇ। ਇਹ ਵਿੱਚ ਬਿੱਲ ਪਿਆ ਏ?
ਹੂੰ।
ਹਾਂ ਬਿੱਲ ਵੀ ਦੇਖ ਲੈ, ਇਹਨੂੰ ਦੇ ਦੀ ਬਾਅਦ ਨੂੰ।
ਪਤਾ ਨਹੀਂ ਕਿਆ ਲਿਖਿਆ ਵਾ ਉਹਨਾਂ ਨੇ।
ਪ੍ਰਿੰਸ ਨੇ ਜਦੀ ਦੇ ਤੇ।
ਫੜ ਲੈ ਬੀਬਾ ਬਿੱਲ ਜਿਹੜੀ ਤੂੰ ਕਹੀ ਗਈ। ਮੇਰੀ ਤਾਂ ਇੱਕ ਲਿਪਸਟਿਕ ਹੈ। ਮੈਂ ਕਿਹਾ ਪਹਿਲਾਂ ਲਿਪਸਟਿਕ ਲਿਆਨੇ ਖੇੜੇ ਲਾਗ ਤੇ ਉਰਾਂ ਤੇ ਕੱਪੜੇ ਲੈ ਕੇ ਇੱਧਰ ਤੇ ਮੇਰੇ ਲੈ ਕੇ ਨਿਕਲ ਜੂਗੇ।
ਬਾਈ ਇਹ ਆਕੜ ਗਿਆ, ਕਹਿੰਦਾ ਹੁਣ ਉਰੀ ਨੂੰ ਵੇੜ ਲੈ ਰੱਖੜੀਆਂ ਦੀ।
ਹਾਂ, ਮੈਂ ਕਿਹਾ ਲਿਪਸਟਿਕ ਇੱਕ ਤੇਰੀ ਖੇੜੇ ਲਾਗ ਤੇ ਜਾ ਕੇ ਫੜ ਲਿਆਨੇ। ਮੈਂ ਕਿਹਾ ਪਹਿਲਾਂ ਲੈ ਕੇ ਆਨੇ, ਮੇਰੀਆਂ ਦੋ ਲੋਰਾਂ ਲੈ ਕੇ ਲੰਘ ਜਾਣਾ।
ਪਰ ਇੱਕ ਗੱਲ ਹੈ, ਇੱਕ ਗੱਲ ਹੈ, ਜਿੰਨੇ ਜਿੰਨੀ ਮਤਲਬ ਕਿ ਉਹ ਇਹਨਾਂ ਨੇ ਬਹੁਤ ਹਾਫ ਹਾਫ ਮਾ ਦੇ ਆ ਸਮਾਨ।
ਹੂੰ ਹਾਂ, ਆਹ ਹੈ ਜੀ ਪਰਚੀ ਦੇਖੋ, ਤੇ ਤੁਸੀਂ ਆਪ ਹਿਸਾਬ ਲਾ ਲਓ, ਛੇ ਸੌ ਪੰਜ ਤੇ ਇੱਕ ਸੌ ਚਾਲੀ ਦਾ ਅਠਾਈ, ਕੁਛ ਨਾ ਇੰਨਾ ਹਿਸਾਬ ਕਿਤਾਬ ਲਾਇਆ ਵਾ ਹੁੰਦਾ ਜੀ, ਬਾਰਾਂ ਸੌ ਨੱਬੇ ਦਾ ਬਣ ਦਾਰੀ ਚ ਅਚਾਨਕ
ਉਹ ਮੈਨੂੰ ਤਾਂ ਐ ਲੱਗਦੀ ਹੈ ਵੀ ਇਹ ਜਮਾਂ ਹੀ ਛੋਟੀ ਲੋ ਨਹੀਂ, ਛੋਟੀ ਆ ਹਾਲੋ। ਉਹ ਤਾਂ ਪ੍ਰਿੰਸ ਹੁਣ ਤੂੰ ਹੀ ਪਾਈ ਜਾਈ ਲੋਰ ਜਿਹੜੀ ਤੈਨੂੰ ਦੇਤੀ ਆ।
ਕੋਟ ਨੇ ਉਹ ਪਾਏ ਕਰ, ਆਹ ਨਾ ਪਾਏ ਕਰ ਪੈਂਟਾਂ ਪੁੰਟਾਂ ਯਾਰ ਗਰਮੀ 'ਚ। ਕਮੈਂਟ ਵੀ ਦੇਖ ਲੈ ਕਿੰਨੀਆਂ ਭੈਣਾਂ, ਲਾਂਡਰਾਂ ਵਾਲੀ ਭੈਣ ਨੇ ਕਮੈਂਟ ਕਰਿਆ, ਕਹਿੰਦੀ ਬਾਈ ਪ੍ਰਿੰਸ ਲੋਅਰ ਪਾ। ਖਣੀ ਤਾਂ ਮੇਰੇ ਹੀ ਗਲ ਵਢਾਉਣਾ ਤਾਂ ਉਹਨਾਂ ਨੇ।
ਕੈਪਰੀਆਂ ਲਿਆਣੀਆਂ ਸੀਗੀਆਂ, ਕੈਪਰੀਆਂ। ਉਹ ਕਹਿੰਦਾ ਭਾਈ, ਕਹਿੰਦਾ ਇਹਨੇ
ਕੈਪਰੀਆਂ ਬਾਈ ਇਹਦੇ ਨਾਲ ਦੀਆਂ ਤੀਆਂ ਦੋਏ, ਉਹ ਫਿਰ ਮੈਂ ਲਈਆਂ ਨਹੀਂ, ਮਹਾਂ ਆਹੀ ਚੱਲਦਾ, ਤਾਂ ਹੀ ਤਾਂ ਮੈਂ ਦੋ ਲਿਆਇਆ ਸੈੱਟ, ਨਹੀਂ ਤਾਂ ਮੈਂ ਚਾਰ ਲੈਂਦਾ ਐ, ਦੋ ਘਰ ਵਾਲੇ ਦੋ ਬਾਹਰ ਵਾਲੇ। ਤਾਂ ਕਰਕੇ ਫਿਰ ਮੈਂ ਸੋਚਿਆ ਵੀ ਇੱਕ ਇੱਕ ਲੈ ਲੂੰਗਾ ਇੰਨਾ ਆਪਾਂ ਵੀ ਬਣੀ ਨਹੀਂ ਗੱਲ।
ਆਪਣਾ
ਜਿੱਦਣ ਤੇਰੇ ਪਾ ਹੁਣ ਫ੍ਰੀ ਹੋਇਆ ਟਾਈਮ, ਫਿਰ ਤੈਨੂੰ ਪਵਾ ਕੇ ਹੀ ਲਿਆਉਂਗੇ ਬਾਈ, ਤੇਰੀ ਹਾਈਟ ਜ਼ਿਆਦਾ ਏ, ਮੇਰਾ ਤਾਂ ਇਹ ਐਨ ਆ ਜਾਣੀਆਂ ਲੋਰਾਂ, ਇੱਕ ਉਂਗਲ ਬੜੀਆਂ ਹੋਊਗੀਆਂ। ਤੇਰਾ ਟੀ ਆ ਜਾਣੀਆਂ, ਆ ਜਾਣੀਆਂ ਐਨ ਪੂਰੀ ਪੂਰੀ ਗਿੱਟੇ ਤੱਕ ਫਿੱਟ ਆਉਂਗੀਆਂ, ਐ ਨਹੀਂ ਹੋ ਸਕਦਾ ਵੀ ਆਉਂਗੀਆਂ ਨਹੀਂ, ਹੱਦ ਹੋ ਗਈ ਹੈ।
ਇਹ ਨਹੀਂ, ਇਹ ਲੋਰ ਸ਼ਾਇਦ ਪਾ ਦੇਖ ਪਰਨਾ ਪਾ ਦੂਗਾ।
ਤੇ ਲਓ ਜੀ, ਸਭ ਤੋਂ ਜ਼ਿਆਦਾ ਤਾਂ ਬਾਜੀ ਮਾਰ ਗਿਆ ਇਹ ਵਾਲੀ ਸ਼ੋਪਿੰਗ ਵਿੱਚ ਕਰਨ, ਦੂਜੇ ਨੰਬਰ ਉਹ ਮਨਜੀਤ, ਬਿੰਦਰ ਤਾਂ ਪਿੱਛੇ ਹੀ।
ਮੈਂ ਕਾਹਦੀ ਸ਼ੋਪਿੰਗ ਕਰਕੇ ਆਈ? ਮੈਂ ਜਿਹੜਾ ਕਰਨਾ ਤਾਂ ਆਪਣਾ ਉਹ ਲੈ ਆ।
ਉਹ ਭਾਈ ਬੀਬਾ ਤੇਰਾ ਛੋਟਾ ਜਿਹਾ ਚਮਕੀਲਾ ਜਿਹਾ ਬੈਗ ਹੀ ਨਹੀਂ ਸਾਡੇ ਰਾਸ ਆ ਰਿਹਾ।
ਹਾਂ,
ਪ੍ਰਿੰਸ ਵੀ ਉਹ ਦੇਖ ਲੈ ਖੋਲ ਕੇ ਬੈਠਿਆ, ਉਹਦੇ ਕੋਈ ਸਮਝ ਨਹੀਂ ਆ ਰਿਹਾ ਵੀ ਮੈਂ ਕਿਆ ਬੋਲਾਂ। ਕਿਆ ਬਣਿਆ ਪ੍ਰਿੰਸ? ਸਮਾਨ ਕਹਿੰਦਾ ਪੰਜ ਛੇ ਹੈ ਵਿੱਚ, ਰੁਪਈਏ ਤੁਸੀਂ ਜ਼ਿਆਦਾ ਫੜ।
ਇਹ ਤਾਂ ਕਿ ਲੈ ਲਈ ਤੀ ਫਿਰ ਉਹ ਤੇ ਜਾਣਾ ਘਰਾਂ ਨੂੰ।
ਮੈਂ ਨਾ।
ਹਾਂ, ਇਹਦਾ ਤਾਂ ਫਿਰ ਜੇ ਨਵੇੜ ਦਵੇਂ
ਹਾਂ, ਕੋਈ ਨਹੀਂ ਬੰਨ੍ਹਦੀ, ਅੱਜੇ ਬੰਨ੍ਹਦੀ, ਦਿਨ ਕੇ ਅੱਜ ਅੱਜ ਬੰਨ੍ਹਦੇ, ਕੱਲ੍ਹ ਨੂੰ ਬੰਨ੍ਹਦੀ ਨਹੀਂ ਅੱਜ ਬੰਨ੍ਹਦੇ, ਉਹਦਾ ਕੋਈ ਚੱਕਰ, ਅੱਜ ਬੰਨ੍ਹਦੀ।
ਐਨੇ ਤਾਂ ਨਾ ਵਿੱਚ ਨੂੰ ਮੈਂ ਕਹਿੰਦੀ ਫੇਰ ਆ ਲੈਣਾ।
ਕਿੰਨੀ ਤਰੀਕ ਦੀ? ਉੱਨੀ ਤਰੀਕ ਦੀ ਹੈ ਨਾ?
ਹਾਂ, ਵਿੱਚ ਨੂੰ ਆ ਲੈਣਾ ਇਹਨੇ ਜਦ ਮਰਜ਼ੀ ਬੰਨ੍ਹਦੀ, ਦੋ ਦਿਨ ਬਾਅਦ। ਚਲੋ ਠੀਕ ਹੈ ਜੀ, ਤੇ ਆਪਣਾ ਬਲੌਗ ਇੱਥੇ ਤੱਕ ਤਾਂ ਇਹਨਾਂ ਤਾਂ ਲੰਬੇ ਪੰਗੇ ਪਾਏ ਵੇ। ਕਿੱਦਾਂ ਦਾ ਲੱਗਿਆ ਬਲੌਗ? ਇਹ ਬਲੌਗ ਮੈਂ ਆਪਣੀਆਂ ਭੈਣਾਂ ਕਰਕੇ ਲੈ ਕੇ ਆਇਆ ਖਾਸ, ਕਿਉਂਕਿ ਸਾਉਣ ਦਾ ਮਹੀਨਾ ਤਾਂ ਨਾਲੇ ਮਨਜੀਤ ਨੂੰ ਦਵਾ ਲਿਆ ਸਮਾਨ, ਤੇ ਨਾਲੇ ਤੁਸੀਂ ਵੀ ਦੇਖਿਓ ਤੁਹਾਨੂੰ ਕਿਹੜੀ ਕਿਹੜੀ ਆਈਟਮ ਵਧੀਆ ਲੱਗੀ। ਕਿਸੇ ਵੀ ਸ਼ੋਪ ਬਾਰੇ ਪੁੱਛਣਾ ਤੁਸੀਂ ਕਮੈਂਟ ਕਰ ਦਿਓ ਮੇਰੀ ਉਹ ਭੈਣਾਂ, ਤੁਹਾਨੂੰ ਉਹਦਾ ਰਿਪਲਾਈ ਜ਼ਰੂਰ ਆਊਗਾ। ਤੇ ਸ਼ੋਪ ਬਹੁਤ ਵਧੀਆ ਜੀ ਉਹ, ਜੇ ਤੁਸੀਂ ਕੋਈ ਦੋ ਸੌ ਵਾਲਾ ਸਮਾਨ ਲਓਗੇ ਤਾਂ ਤੁਹਾਨੂੰ ਸੋਚ ਉਹ 'ਤੇ ਨਾ ਕਈ ਜਿਨ੍ਹਾਂ ਪਿੰਡਾਂ 'ਚ ਨਾ ਮਨਿਆਰੀ ਦੀਆਂ ਦੁਕਾਨਾਂ ਕਰੀ ਵੀਆਂ ਕਈਆਂ ਨੇ, ਜਿੱਕਣਾ ਕੋਈ ਮਨਜੀਤ ਵਰਗੀ ਸੋਚ ਲਵੇ ਮੈਂ ਦੁਕਾਨ ਕਰਨੀ, ਉਹ ਵੀ ਉਹ ਤੋਂ ਸਮਾਨ ਲੈ ਕੇ ਆਉਂਦੇ ਹੋ।
ਮੈਂ ਤਾਂ ਜੀ ਪੰਜ ਹਜ਼ਾਰ ਦਾ ਸਮਾਨ, ਪੰਜ ਹਜ਼ਾਰ ਦਾ ਸਮਾਨ ਲਿਆ, ਬਾਅਦ ਮੈਂ ਬਿੱਲ ਬਣਾ ਕੇ ਆ ਪੱਚੀ ਸੌ ਰੁਪਈਆ ਦੇਣਾ।
ਤਾਂ ਉੱਥੇ ਤੇ ਤਾਂ ਪ੍ਰਿੰਸ ਉਹ ਵੀ ਲੈ ਕੇ ਆਉਂਦੇ, ਜਿੱਕਣਾ ਉਰੇ ਪਿੰਡਾਂ 'ਚ ਨਹੀਂ ਦੁਕਾਨਾਂ ਖੋਲ੍ਹ ਲੈਂਦੇ ਮਨਿਆਰੀ ਦੀਆਂ ਘਰਾਂ 'ਚ, ਉਹ ਵੀ ਸਮਾਨ ਲੈ ਕੇ ਆਉਂਦੇ ਇਕੱਠਾ।
ਹਾਂਜੀ।
ਤੇ ਚਲੋ ਠੀਕ ਹੈ ਜੀ, ਤੇ ਮੈਂ ਚੱਲਦਾ, ਆਪਣਾ ਬਲੌਗ ਇੱਥੇ ਤੱਕ ਤਾਂ ਮਿਲਦੇ ਹਾਂ ਜੀ ਕਿਸੇ ਅਗਲੇ ਬਲੌਗ। ਸਾਡੇ ਵੱਲੋਂ ਸਤਿ ਸ੍ਰੀ ਅਕਾਲ। ਲਓ ਜੀ, ਹੁਣ ਮਨਜੀਤਾਂ ਮਨਜੀਤ ਲੱਗੀ ਤੈਹਾਂ ਲਾ, ਉਹ ਪ੍ਰਿੰਸ ਵੀ ਕਰਦਾ ਬਾਏ ਬਾਏ, ਸਵਾਰ ਕੇ ਕਰਦੇ ਖੁੱਲ੍ਹ ਕੇ। ਹਾਂ।